ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ ਤੇ ਤੁਸੀਂ ਜੁੜੇ ਹੋ Punjabi udaan ਦੇ ਨਾਲ। ਉੱਨੀ ਸੌ ਬਾਹਠ ਤੋਂ ਪਹਿਲਾਂ ਪੰਜਾਬ ਦੇ ਵਿੱਚ ਬੱਤੀ ਫਸਲਾਂ ਦੀ ਖੇਤੀ ਕੀਤੀ ਜਾਂਦੀ ਸੀ ਤੇ ਹੁਣ ਮੁੱਖ ਤੌਰ ਤੇ ਦੋ ਫਸਲਾਂ ਨੇ ਪੰਜਾਬ ਦੇ ਵਿੱਚ, ਕਣਕ ਤੇ ਝੋਨਾ। ਤੇ ਪੰਜਾਬ ਦੇ ਵਿੱਚ ਜੇ ਗੱਲ ਕਰੀ ਜਾਵੇ ਤਾਂ ਪਹਿਲਾਂ ਰਾਗੀ, ਓਟਸ, ਕਾਲੇ ਚਨੇ, ਕੁਟਕੀ ਦਾ ਆਟਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਡੇ ਘਰਾਂ ਦੇ ਵਿੱਚ ਆਮ ਹੀ ਪਾਇਆ ਜਾਂਦਾ ਸੀ। ਪਰ ਹੁਣ ਪੰਜਾਬ ਦੇ ਵਿੱਚ ਦੋ ਫਸਲਾਂ ਹੁੰਦੀਆਂ ਨੇ। ਫਿਰ ਵੀ ਇਸ ਦੁਕਾਨ ਤੇ ਤੁਹਾਨੂੰ ਲੈ ਚੱਲਦਾ ਜਿੱਥੇ ਪੁਰਾਣੇ ਪੰਜਾਬ ਵਾਲੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਵਧੀਆ ਕੁਆਲਿਟੀ ਦੀਆਂ ਮਿਲਦੀਆਂ ਨੇ। ਸੋ ਬਾਈ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੰਨੇ ਕੁ ਟਾਈਮ ਤੋਂ ਬਾਈ ਜੀ ਆਪਣੇ ਦੁਕਾਨ ਪਈ ਹੈ ਇਹ?
ਵੀਰ ਜੀ, ਆਪਾਂ ਨੂੰ ਦੁਕਾਨ ਬਣੀ ਘੱਟੋ ਘੱਟ ਤੀਹ ਸਾਲ ਹੋ ਗਏ ਜੀ।
ਤੀਹ ਸਾਲ ਹੋ ਗਏ।
ਹਾਂ ਜੀ, ਫਾਦਰ ਨੂੰ
ਇਹ ਲੋਕਾਂ ਨੇ ਮੁੜ ਹੁਣ ਦੁਬਾਰੇ ਰਾਗੀ ਦਾ ਆਟਾ ਖਾਣਾ ਸ਼ੁਰੂ ਕਰਤਾ।
ਹਾਂ ਜੀ, ਹਾਂ ਵੀਰ ਜੀ, ਬਹੁਤ ਜ਼ਿਆਦਾ ਸ਼ੁਰੂ ਕਰਤਾ ਜੀ। ਸਾਰੇ ਆਟੇ ਖਾਣ ਲੱਗੇ ਜੀ, ਮਤਲਬ ਜੌਂ, ਜਵਾਰ, ਰਾਗੀ, ਕੋਦਰਾ, ਹਰੀ ਕੰਗਣੀ, ਓਟਸ ਵਗੈਰਾ, ਕਿਨੂਆ, ਸਾਰੇ ਆਟੇ ਖਾਣ ਲੱਗੇ ਵੀਰ ਜੀ।
ਇਹ ਕ- ਕਿਹੜੀ ਕੰਗਣੀ, ਦੁਬਾਰੇ ਦੱਸਿਓ ਮਾੜਾ ਜਿਹਾ ਨਾਮ, ਕਿਹੜੇ ਕਿਹੜੇ ਆਟੇ ਨੇ ਆਪਣੇ ਕੋਲੇ?
ਹੈ ਜੀ। ਜੌਂ ਜੀ, ਜਵਾਰ ਜੀ, ਕੋਦਰਾ, ਰਾਗੀ, ਹਰੀ ਕੰਗਣੀ, ਪੀਲੀ ਕੰਗਣੀ, ਕੁਟਕੀ, ਸੁਹਾਗ, ਕਿਨੂਆ, ਰਾਜਗੁਰਾ, ਹੂੰ, ਹੋਰ ਵੀ ਆਟੇ ਕਈ ਆਉਂਦੇ ਨੇ ਵੀਰ ਜੀ।
ਸੋਲਾਂ, ਪੰਦਰਾਂ ਸੋਲਾਂ ਤਰ੍ਹਾਂ ਦੇ ਨੇ ਇਹ।
ਹਾਂਜੀ, ਹੈਗੇ ਪੰਦਰਾਂ ਸੋਲਾਂ ਦੇ ਆਟੇ ਹੈਗੇ ਜੀ ਆਪਣੇ ਕੋਲ।
ਹਾਂ, ਤੇ ਇਹ ਤੁਸੀਂ ਫਿਰ ਇੱਥੇ ਆਪ ਪੀਸਦੇ ਹੋ ਇਹਨਾਂ ਨੂੰ ਜਾਂ ਕਿਵੇਂ ਆਉਂਦੇ ਨੇ ਇਹ?
ਹੈ ਜੀ?
ਮਤਲਬ ਕਿ ਅੱਛਾ ਅੱਛਾ, ਸਾਫ਼ ਤੇ ਆਉਂਦੇ ਨੇ, ਅਨਾਜ ਦੇ ਤੌਰ ਤੇ ਨੇ ਇਹ।
ਸਾਫ ਤੇ ਆਉਂਦੇ ਵੀਰ ਜੀ, ਬਾਹਰੋਂ ਮੰਗਾਉਂਦੇ ਆਪਾਂ ਜੀ। ਹਾਂ ਹਾਂਜੀ ਹਾਂਜੀ। ਕਰ ਹੂੰ ਕਰਨਾਟਕਾ ਤੋਂ ਜੀ, ਤਾਮਿਲਨਾਡੂ ਤੋਂ ਨਹੀਂ ਹੁੰਦੀ ਹੈ ਜੀ ਖੇਤੀ, ਜ਼ਿਆਦਾਤਰ ਉੱਧਰ ਹੀ ਹੁੰਦੀ ਹੈ, ਆਪਣੇ ਇੱਧਰ ਹੈ ਨਹੀਂ ਖੇਤੀ ਇਹਨਾਂ ਦੀ।
ਇਹ ਕਿੱਥੋਂ ਆਉਂਦੇ ਨੇ ਅਨਾਜ? ਅੱਛਾ ਅੱਛਾ ਅੱਛਾ, ਹੁਣ ਬੰਦ ਹੋ ਗਈ, ਪਹਿਲਾਂ ਤਾਂ ਹੁੰਦੀ ਹੋਣੀ।
ਹਾਂ, ਹੁੰਦੀ ਹੋਊਗੀ, ਆਪਾਂ ਨੂੰ ਪਤਾ ਨਹੀਂ, ਪਰ ਹੋ- ਹੈ ਨਹੀਂ, ਆਪਣੇ ਹੁੰਦੀ ਨਹੀਂ ਇੱਥੇ ਜੀ ਖੇਤੀ ਇਹਨਾਂ ਦੀ।
ਠੀਕ ਆ। ਸੋ ਪੰਦਰਾਂ ਸੋਲਾਂ ਤਰ੍ਹਾਂ ਦੇ ਜਿਹੜੇ ਤੁਸੀਂ ਅਨਾਜ ਉੱਥੋਂ ਲੈ ਕੇ ਆਉਣੇ ਹੋ, ਆਉਂਦੇ ਨੇ ਤੇ ਇੱਥੇ ਫਿਰ ਤੁਸੀਂ ਪੀਸ ਕੇ ਹਨਾ ਉਹ ਕਰਦੇ ਹੋ।
ਹਾਂਜੀ ਹਾਂਜੀ, ਸੇਲ ਕਰਦੇ ਵੇਚ ਕੇ ਜੀ।
ਤੇ ਦੇਖਿਆ ਹੁਣ ਹਰੇਕ ਪੰਜਵਾਂ ਪੰਜਾਬੀ ਨਾ ਪੰਜਾਬ ਦੇ ਵਿੱਚ ਸ਼ੂਗਰ ਦਾ ਮਰੀਜ਼ ਆ। ਹਰੇਕ ਘਰ ਦੇ ਵਿੱਚ ਇੱਕ ਤੋਂ ਦੋ ਮਰੀਜ਼ ਨੇ ਜਿਹੜੇ ਬੀਪੀ ਦੇ ਨੇ, ਪੰਜ ਤੋਂ ਦਸ ਕੇ ਜਿਹੜੇ ਕੇਸ ਨੇ ਨਾ ਪਿੰਡਾਂ ਦੇ ਵਿੱਚ ਕੈਂਸਰ ਦੇ ਪਾਏ ਜਾਂਦੇ ਨੇ। ਕਿਤੇ ਨਾ ਕਿਤੇ ਖੁਰਾਕ ਵੀ ਜ਼ਿੰਮੇਵਾਰ ਆ। ਮੌਸਮ ਤਾਂ ਸਾਡਾ ਬਹੀ ਸਭ ਤੋਂ ਵਧੀਆ ਮੌਸਮ ਹੈ, ਇੱਥੇ ਧੁੱਪ ਦੀ ਕੋਈ ਦਿੱਕਤ ਨਹੀਂ, ਠੰਡ ਵੀ ਹੈਗਾ, ਚਾਰ ਪੰਜ ਤਰ੍ਹਾਂ ਦੇ ਮੌਸਮ ਨੇ। ਮੇਨ ਸਾਡਾ ਖਾਣਾ ਪੀਣਾ ਵਿਗੜ ਗਿਆ, ਸਾਡੇ ਕੰਮ ਕਰਨ ਦੇ ਤਰੀਕੇ ਬਦਲ ਗਏ। ਸੋ ਬਾਈ ਨਾਲ ਹੋਰ ਵੀ ਜਾਣਕਾਰੀ ਮਿਲਦੀ ਹੈ। ਕਿੱਦਾਂ ਵੀਰੇ, ਜਿਹੜਾ ਰਾਗੀ ਤੇ ਕੋਧਰੇ ਦਾ ਆਟਾ ਲੋਕਾਂ ਦਾ ਰੁਝਾਨ ਕਿਉਂ ਵੱਧਦਾ ਜਾ ਰਿਹਾ?
ਹੂੰ ਕਣਕ ਵੀਰੇ ਜਿਹੜੇ ਆਪਾਂ ਖਾਂਦੇ ਹਾਂ ਜੀ, ਉਹ ਉਹ ਇਸ ਟਾਈਮ ਹੂੰ ਉਹ ਉਹ- ਉਹਨਾਂ ਨੂੰ ਖਾਣ ਜੋਗੀ ਨਹੀਂ ਕਹਿੰਦੇ ਇਸ ਕੰਮ।
ਹੂੰ ਕੋਈ ਨਹੀਂ, ਕੋਈ ਨੀ। ਕਣਕ ਦੇ ਵਿੱਚ ਆਪਣੇ ਕਮੀ ਪਾਈ ਜਾਂਦੀ ਹੈ।
ਹਾਂ ਹਾਂ,
ਤੇ
ਖਰਾਬ ਕਰਦੀ ਹੈ ਉਹ, ਕੈਂਸਰ ਵਗੈਰਾ ਕਰਦੀ ਹੈ ਜੀ, ਹੂੰ ਸ਼ੂਗਰ ਕਰਦੀ ਹੈ ਜੀ, ਬਿਮਾਰ ਕਰਦੀ ਲੋਕਾਂ ਨੂੰ ਲਗਾਤਾਰ।
ਹੂੰ
ਹੂੰ ਕਣਕ ਖਾਵਾਂਗੇ ਆਪਾਂ, ਖਰਾਬ ਕਰੂ ਆਪਾਂ ਨੂੰ ਜੀ।
ਜਿਹੜੇ ਤੁਹਾਡੇ ਲਈ ਜ਼ਿਆਦਾਤਰ ਲੋਕ ਆਉਂਦੇ ਨੇ ਹਨਾ, ਉਹਨਾਂ ਜ਼ਿਆਦਾਤਰ ਮਰੀਜ਼ ਤਾਂ ਨਹੀਂ ਹੈਗੇ ਕੋਈ ਸ਼ੂਗਰ ਦਾ ਜਾਂ ਕੋਈ ਉਹ?
ਹੂੰ ਆਮ ਲੋਕ ਵੀ ਆਉਣ ਲੱਗੇ ਵੀ ਜੀ, ਹੋਰ ਰੈਗੂਲਰ ਖਾਣ ਲੱਗੇ ਬਹੁਤ ਜ਼ਿਆਦਾ।
ਹੂੰ
ਹੂੰ ਸਰਕਾਰ ਵੀ ਕਹਿਣ ਲੱਗੀ ਖਾਓ ਤੁਸੀਂ ਆਹ ਆਟਾ ਖਾਓ ਜੀ। ਹੋਰ ਹੋਰ
ਤੇ ਜਿਹੜੇ ਜ਼ਿਆਦਾਤਰ ਤਾਂ ਇਹ ਹੁੰਦਾ ਵੀ ਸ਼ੂਗਰ ਦੇ ਮਰੀਜ਼ ਨੇ ਉਹ ਖਾਂਦੇ ਹੋਣਗੇ ਹਨਾ ਕੋਧਰੇ ਦਾ ਜਾਂ ਮਿਕਸ ਆਟਾ।
ਹਾਂ ਵੀ ਸਾਰੇ ਖਾਈ ਜਾਂਦੇ ਨੇ।
ਸ਼ੂਗਰ ਵਾਲੇ ਹੋ ਗਏ, ਡਾਈਟ ਵਾਲੇ ਹੋ ਗਏ, ਜਿੰਮ ਵਾਲੇ ਹੋ ਗਏ।
ਅੱਛਾ ਅੱਛਾ।
ਹੂੰ ਆਮ ਬੰਦਾ ਖਾ ਹੋਰ ਖਾਣ ਲੱਗ ਗਿਆ ਜੀ।
ਅੱਛਾ ਅੱਛਾ। ਤੇ ਓਟਸ ਦੇ ਕਣਕ ਵੀ ਲੋਕ ਛੱਡ ਰਹੇ ਨੇ ਇਕੱਲੀ ਖਾਣੀ, ਮਿਕਸ ਤਿੰਨ ਚਾਰ ਤਰ੍ਹਾਂ ਦੇ ਆਟੇ ਵਰਤਣੇ ਸ਼ੁਰੂ ਕਰ ਰਹੇ ਨੇ ਲੋਕ।
ਕਣਕ ਖਰਾਬ ਕਰਦੀ ਹੈ ਜੀ। ਹਾਂ ਜੀ ਹਾਂ, ਬਹੁਤ ਜ਼ਿਆਦਾ ਛੱਡ ਰਹੇ। ਹਾਂ ਜੀ ਹਾਂ, ਮਿਕਸ ਆਟੇ ਖਾਂਦੇ, ਇਕੱਲੇ ਇਕੱਲੇ ਖਾਂਦੇ ਨੇ। ਹੋਰ ਡਾਕਟਰ ਦੱਸਣ ਲੱਗ ਗਏ ਜੀ, ਡਾਇਟੀਸ਼ਨ ਦੱਸਣ ਲੱਗ ਗਏ ਆਟੇ ਬਾਰੇ, ਇਹਨਾਂ ਬਾਰੇ ਜੀ। ਹੋਰ ਕਣਕ ਬੰਦ ਕਰਾਉਣ ਲੱਗ ਕਰਾਉਣ ਲੱਗੇ ਡਾਕਟਰ ਜੀ। ਕਣਕ ਖਾਓ ਨਾ, ਕਹਿੰਦੇ ਵੀ ਖਾਣ ਯੋਗ ਨਹੀਂ ਹੈਗੀ ਇੱਧਰਲੀ ਕਣਕ, ਕਹਿੰਦੇ ਆਪਣੀ ਪੰਜਾਬ ਦੀ ਕਣਕ ਜੀ।
ਇਹ ਪਰ ਪੰਜਾਬ ਦੀ ਕਣਕ ਦੇ ਵਿੱਚ ਤਾਂ ਕੋਈ ਕਸਰ ਨਹੀਂ, ਲੋਕਾਂ ਦੀ ਐਕਸਰਸਾਈਜ਼ ਜਾਂ ਜਿਹੜੀ ਜ਼ਿੰਦਗੀ ਦੇ ਜਿਉਣ ਦਾ ਤਰੀਕਾ ਬਦਲ ਗਿਆ ਨੇ, ਇਹ ਵੀ ਜ਼ਿੰਮੇਵਾਰ ਹੋ ਸਕਦਾ।
ਹਾਂ ਜੀ, ਆ ਵੀ ਹੋ ਸਕਦਾ ਜੀ।
ਕਸਰਤ ਤਾਂ ਲੋਕ ਕਰਦੇ ਨਹੀਂ ਹੈਗੇ ਹੁਣ, ਹਨਾ?
ਹਾਂ ਜੀ, ਕਰਦੇ ਨੇ ਜੀ।
ਤੇ ਆਪਣੇ ਕੋਲੇ ਹਨਾ ਇਸ ਤੋਂ ਬਿਨਾਂ ਜਿਹੜਾ ਨਮਕ ਆ, ਨਮਕ ਨਮਕ ਦੇ ਵਿੱਚ ਕੀ ਖਾਸੀਅਤ ਹੈ?
ਹੂੰ ਸੇਂਧਾ ਨਮਕ ਹੈ ਵੀਰ ਜੀ। ਹੂੰ ਪਿਓਰ ਹੁੰਦਾ ਸੌ ਪਰਸੈਂਟ ਜੀ ਆ।
ਅੱਛਾ ਅੱਛਾ।
ਹਾਂ, ਸੌ ਪਰਸੈਂਟ ਪਿਓਰ।
ਤੁਸੀਂ ਇਹ ਡਲਾ ਲਿਆ ਕੇ ਆਪ ਪੀਸਦੇ ਹੋ?
हाँ जी, आप ही सारे कुछ ऐसे आप पीते हैं। काला नमक हो गया, चिट्टा नमक हो गया। हूँ ਹੂੰ, ਹੋਰ ਸਮਾਨ ਆਪਣਾ ਕਈ ਹੁੰਦੇ ਬਾਈ ਜੀ।
ਹੂੰ ਹੂੰ ਹੂੰ।
ਮਿਰਚ।
ਕੀ ਕੀ ਆਉਂਦੇ ਨੇ ਉਹਨਾਂ ਬਾਰੇ ਵੀ ਦੱਸ ਦਿਓ, ਦਿਖਾ ਦਿਓ ਨਾਲੇ। ਰਾਗੀ ਰਾਗੀ ਵੀ ਦਿਖਾਓ ਜਾਂ ਕਿਵੇਂ ਗੁਰੀ
ਬਾਬੂ ਸਾਹਿਬ ਆ ਜਾਓ, ਆ ਜਾਓ ਜਰਾ।
ਹੈ।
ਹਾਂ ਵੀ, ਨਾਜ ਸਾਰੇ ਆਉਂਦੇ ਨੇ। ਹਾਂ।
ਅੱਛਾ, ਇੱਥੇ ਤੁਸੀਂ ਫਿਰ ਉਹ ਕਰਦੇ ਹੋ, ਪੀਸਦੇ ਹੋ?
ਹੂੰ ਪੀਸਦੇ ਅਸੀਂ ਹਾਂ, ਚੱਕੀ ਲੱਗੀ ਆਪਣੇ ਜੀ, ਹਲਦੀ ਮਿਰਚ ਵਗੈਰਾ ਹੋਰ ਸਾਰਾ ਕੁਝ ਪੀਸਦੇ ਆਪਾਂ ਜੀ।
ਹੂੰ। ਅੱਛਾ ਅੱਛਾ। ਇਹ ਕੀ ਰੇਟ ਦਿੰਦੇ ਹੋ?
ਆਪਣਾ ਵੀ ਜੀ ਹੂੰ ਆਟੇ ਪੀਸ ਕੇ ਜੀ ਸੌ ਰੁਪਏ ਕਿਲੋ ਹੈ ਜੀ।
ਸੌ ਰੁਪਏ ਕਿਲੋ।
ਹਾਂ ਜੀ ਹਾਂ।
ਹਾਂ, ਹੋਰ?
ਹਾਂ ਜੀ ਵੀਰ ਜੀ, ਰਾਗੀ ਜਵਾਰ ਹੁੰਦਾ ਜੀ ਆਪਣਾ, ਜਵਾਰ ਆ ਗਈ ਜੀ।
ਰਾਗੀ। ਹੂੰ, ਹੋਰ? ਹੂੰ।
ਹੂੰ
ਇਹ ਕੀ ਰੇਟ ਹੈ ਜੀ?
ਸੱਤਰ ਕਿਲੋ ਆਟਾ ਵੀ ਜੀ ਪੀਸ ਕੇ।
ਠੀਕ ਸੀਗਾ, ਸੱਤਰ ਰੁਪਏ।
ਹਾਂ, ਕੋਦਰੇ ਵਗੈਰਾ ਵੀ ਆਪਾਂ ਹੈਗੇ ਬਸ।
ਹੂੰ। ਹੋਰ? ਹੂੰ। ਕੋਦਰੇ ਦੀ ਰੋਟੀ ਤਾਂ ਮਸ਼ਹੂਰ ਆ।
ਆ ਵੀ ਕੋਦਰਾ ਆ ਗਿਆ ਦੇਖੋ ਜੀ, ਆ ਵੀ ਕੋਦਰਾ ਹੁੰਦਾ ਆਪਣਾ ਜੀ।
ਹੂੰ। ਇਹ ਬਾਜਰੇ ਵਰਗਾ ਹੈ ਨਾ ਜੀ?
ਹੂੰ ਹਾਂ ਜੀ ਹਾਂ।
ਇਹ ਅੱਛਾ, ਇਹਦਾ ਆਟਾ ਪੀਸ ਕੇ ਕੀ ਰੇਟ ਦਿੰਦੇ ਹੋ?
ਇਹਦਾ ਆਟਾ ਪੀਸ ਕੇ ਵੀ ਜੀ ਆਪਣਾ ਮਿਲੂਗਾ ਤੁਹਾਨੂੰ ਇੱਕ ਸੌ ਤੀਹ ਰੁਪਏ ਕਿਲੋ ਜੀ।
ਹੂੰ।
ਬਾਬਾ ਨਾਨਕ ਨੇ ਖਾਧੀ ਰੋਟੀ ਨਹੀਂ ਪਹਿਲਾਂ ਜੀ।
ਹਾਂ ਹਾਂ, ਉਹ ਬਿਲਕੁਲ ਗੱਲ ਸਹੀ, ਇਤਿਹਾਸਿਕ ਆਟਾ ਬਿਲਕੁਲ।
ਹਾਂ ਹੂੰ ਇਤਿਹਾਸਿਕ ਆਟਾ ਜੀ ਆਪਣਾ। ਹਾਂ ਜੀ ਹਾਂ।
ਇਹ ਫਸਲ ਪੰਜਾਬ 'ਚ ਹੁੰਦਾ ਸੀ ਕੋਦਰਾ ਨਾ?
ਹਾਂ, ਹੁੰਦਾ ਸੀ ਹਾਂ, ਕੁਛ ਟਾਈਮ ਪਹਿਲਾਂ ਹੁੰਦਾ, ਹੁਣ ਨਹੀਂ ਹੁੰਦੀ ਇੱਥੇ ਆਪਣਾ ਬਸ।
ਹਾਂ, ਉਹੀ ਤਾਂ ਗੱਲ। ਹੁਣ ਤਾਂ ਦੋ ਫਸਲਾਂ ਤੱਕ ਸੀਮਤ ਰਹਿ ਗਈ ਪੰਜਾਬ ਦੀ ਖੇਤੀ, ਹੈ ਨਾ?
ਹਾਂ ਜੀ ਹਾਂ। ਹੋਰ ਅਨਾਜ ਪਿਆ ਵੀ ਜੀ ਆ ਜਿਹੜੇ ਕੋਦਰਾ, ਹੂੰ ਕੁਟਕੀ ਕੰਗਣੀ, ਸਵਾਖ ਹਰੀ ਕੰਗਣੀ, ਸਾਰੇ ਅਨਾਜ ਹੁੰਦੇ ਆਪਣੇ ਕੋਲ ਜੀ।
ਅੱਛਾ ਅੱਛਾ। ਇਹ ਸਾਰੇ ਕਰਨਾਟਕਾ ਤੋਂ ਆਉਂਦੇ ਆ।
ਕਰਨਾਟਕਾ ਤੋਂ ਆਉਂਦੇ ਜੀ, ਤਾਮਿਲਨਾਡੂ, ਕਰਨਾਟਕਾ ਉੱਧਰ ਕਿਤੇ।
ਹੂੰ। ਤੇ ਲੋਕਾਂ ਦੀ ਮੰਗ ਵੱਧ ਰਹੀ ਆ।
ਹਾਂ ਜੀ ਹਾਂ, ਬਹੁਤ ਜ਼ਿਆਦਾ ਜੀ, ਦਿਨੋਂ ਦਿਨ ਮਤਲਬ ਹੋ ਰਹੀ ਹੋਰ।
ਹੂੰ। ਹਾਂ, ਜਿਉਂ-ਜਿਉਂ ਲੋਕਾਂ ਦੀ ਜਾਣਕਾਰੀ ਵਧੀ ਜਾਂਦੀ ਹੈ ਹਨਾ, ਲੋਕ ਵਰਤੀ ਜਾਂਦੇ ਚੀਜ਼ਾਂ ਵੱਲ।
ਹਾਂ ਜੀ ਹਾਂ ਜੀ ਹਾਂ, ਬਹੁਤ ਜ਼ਿਆਦਾ ਵਰਤਣ ਲੱਗ ਗਏ।
ਮੁੜ ਪਰਤਨ ਘਰ ਵਾਪਸੀ ਹੋ ਰਹੀ ਹੈ ਲੋਕਾਂ ਦੀ ਖਾਣੇ ਵੱਲ।
ਹਾਂ ਜੀ ਹੋ ਰਹੀ ਹਾਂ, ਮੋਟੇ ਅਨਾਜ ਖਾਣ ਲੱਗ ਗਏ ਜੀ।
ਹੈਂ। ਹੂੰ।
ਸੋ ਪੰਜਾਬ ਦੇ ਵਿੱਚ ਲੋਕ ਪੁਰਾਤਨ ਜਿਹੜਾ ਸਾਡਾ ਸੱਭਿਆਚਾਰ ਸੀ, ਸੱਭਿਆਚਾਰਕ ਖਾਣਾ ਸੀ ਨਾ, ਉਹਦੇ ਵੱਲ ਪਰਤ ਰਹੇ ਨੇ। ਸੋ ਤੁਸੀਂ ਬਾਈ ਜੀ ਦੇ ਦੁਕਾਨ ਦਾ ਨਾਮ ਤੁਹਾਨੂੰ ਦੱਸ ਦੇਣਾ, ਨਾਭੇ ਤੋਂ ਆ। ਕੀ ਨਾਮ ਆ ਵੀਰੇ ਆਪਣੀ ਦੁਕਾਨ ਦਾ?
ਹਾਂਜੀ।
ਕੀ ਨਾਮ ਆ?
ਹੂੰ ਅਰੋੜਾ ਪਿਸਾਈ ਗ੍ਰੈਂਡਰ। ਹੂੰ ਅਰੋੜਾ ਪਿਸਾਈ ਗ੍ਰੈਂਡਰ।
ਅੱਛਾ, ਅਰੋੜਾ ਅੱਛਾ, ਅਰੋੜਾ ਪਿਸਾਈ ਗ੍ਰਾਈਂਡਰ ਹੈ ਨਾ, ਸਕੂਲ ਦੇ ਨਾਲ ਹੀ ਦੁਕਾਨ ਆ ਦੁਲੱਦੀ ਗੇਟ ਬਾਈ ਦੀ।
ਹਾਂਜੀ ਹਾਂ, ਹਾਂਜੀ ਹਾਂ, ਡੀਪ ਦੇ ਨਾਲ ਹੈ ਜੀ।
ਤੇ ਤੁਸੀਂ ਇੱਥੋਂ ਹਾਂ ਕੋਈ ਵੀ ਚੀਜ਼ ਖਰੀਦਣੀ ਚਾਹੁੰਦੇ ਹੋ, ਚਾਹੇ ਤੁਸੀਂ ਕੋਦਰਾ ਕੋਦਰੇ ਦਾ ਆਟਾ ਹੋਵੇ ਜਾਂ ਦਸ ਬਾਰਾਂ ਤਰ੍ਹਾਂ ਦਾ ਬਾਈ ਕੋਲੇ ਆਟਾ ਤੇ ਅਨਾਜ ਨੇ, ਤੇ ਬਾਕੀ ਬਹੁਤ ਹੀ ਵਧੀਆ ਕੁਆਲਿਟੀ ਦਾ ਇਹਦੇ ਲਵੇ ਬਾਈ ਕੋਲੇ ਚੀਜ਼ਾਂ ਨੇ, ਤੁਸੀਂ ਖਰੀਦ ਸਕਦੇ ਹੋ। ਤੇ ਤੁਸੀਂ ਦੇਖ ਰਹੇ ਹੋ ਮਗਰ ਸਿਸਟਮ ਬਾਈ ਆਪ ਇੱਥੇ ਨਾ ਪੀਸ ਕੇ ਦਿੰਦਾ, ਕੋਈ ਇਹ ਨਹੀਂ ਹੈਗੀ ਮਿਲਾਵਟ ਹੋਊਗੀ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਚੱਕੀਆਂ ਲਾਈਆਂ ਹੋਈਆਂ ਨੇ ਜਿਹਦੇ ਵਿੱਚੋਂ ਬਾਈ ਇਹ ਆਪ ਪੀਸ ਕੇ, ਹਾਂ
ਆਪ ਹੀ ਏਜੰਸੀ ਆ ਦੇਖੋ, ਹੁਣ ਮੈਂ ਕੱਢ ਰਿਹਾ ਕੋਈ ਆ ਦੇਖੋ,
ਅੱਛਾ,
ਜਵਾਰ ਕੱਢਣ ਲੱਗਾ, ਆਟਾ ਕੱਢਣ ਲੱਗਿਆ ਜਵਾਰ ਦਾ ਜੀ, ਆਪ ਕੀ ਕੱਢਦੇ ਆ।
ਆਪ ਉਹ ਕਰਕੇ ਦਿੰਦੇ, ਕੋਈ ਮਿਲਾਵਟ ਨਹੀਂ ਹੈ ਨਾ।
ਹਾਂਜੀ ਨਾ, ਆ ਜਾਓ ਤੁਹਾਡੇ ਸਾਹਮਣੇ ਯਾਰ ਕੋਈ।
ਹੂੰ, ਬਿਲਕੁਲ ਸਾਫ ਸੁਥਰਾ ਕੰਮ ਆ ਬਾਈ ਦਾ ਐਨ।
ਹਾਂਜੀ ਹਾਂਜੀ ਹਾਂ, ਸਾਫ ਸੁਥਰਾ ਮਿਲੂਗਾ ਆਪਣੇ ਕੋਲ ਜੀ, ਕੁਆਲਿਟੀ ਨੰਬਰ ਵਨ ਮਿਲੂਗਾ ਆਪਣੇ, ਕੋਈ ਉਹ ਨਹੀਂ, ਕੋਈ ਲਾਂਭੇ ਵਾਲਾ ਕੰਮ ਨਹੀਂ, ਕੋਈ ਕੋਈ ਫਰਕ ਨਹੀਂ ਹੋਊਗਾ ਜੀ ਪਿਓਰ।
ਹਾਂ, ਸੋ ਕੋਈ ਕੁਆਲਿਟੀ ਦੇ ਵਿੱਚ ਹੋ ਨਹੀਂ। ਸੋ ਆਹ ਮਸਾਲੇ ਵਾਸਤੇ ਮਸ਼ੀਨ ਹੋਣੀ ਹੈ।
ਹਾਂਜੀ ਵੀਰ ਜੀ, ਹਲਦੀ ਮਿਰਚ ਵਗੈਰਾ ਜੀ।
ਹਾਂ, ਇੱਥੇ ਲੈ ਇਹਦੇ ਵਿੱਚ ਗ੍ਰਾਈਂਡ ਕਰਦੇ ਹੋ।
ਹਾਂਜੀ, ਇੱਥੇ ਗ੍ਰਾਈਂਡ ਕਰਦੇ, ਖੁਦ ਗ੍ਰਾਈਂਡ ਕਰਦੇ ਹਾਂ ਜੀ।
ਤੇ ਜਿਹੜੀ ਮਿਰਚ ਆ ਕਿੱਥੋਂ ਲੈ ਕੇ ਆਉਂਦੇ ਹੋ ਫਿਰ?
ਹੂੰ ਧੂਰੀ ਜੀ, ਸਮਾਣਾ, ਬਰਨਾਲਾ, ਪਾਤੜਾਂ ਇੱਥੋਂ ਲੈ ਕੇ ਆਉਣਾ ਸਾਬਤ।
ਹਾਂ, ਇਹ ਪੰਜਾਬ ਤੋਂ ਹੀ ਮਿਲ ਜਾਂਦੀ ਹੈ।
ਹਾਂ ਤਾਂ ਹਾਂ ਜੀ, ਇੱਥੇ ਮਿਲੀ ਜਾਂਦੀ ਜੀ।
ਤੇ ਜਿਹੜਾ ਆਹ ਬਾਕੀ ਦੇ ਅਨਾਜ ਨੇ ਇਹ ਕਰਨਾਟਕਾ ਜਾਂ ਬਾਹਰਲੇ ਹਨ ਨਾ ਪੈਦਾ ਹੁੰਦੇ ਨੇ, ਉੱਥੋਂ ਆਉਂਦੇ ਨੇ।
ਹਾਂਜੀ ਹਾਂਜੀ, ਕਰਨਾਟਕਾ ਜੀ, ਤਾਮਿਲਨਾਡੂ ਹੋ ਗਿਆ, ਹੂੰ ਕੇਰਲ ਵਗੈਰਾ ਇੱਥੋਂ ਮਿਲਦੇ ਨੇ ਜੀ।
ਹੂੰ, ਇੱਥੋਂ ਮਿਲਦੇ ਨੇ।
ਹੂੰ ਉੱਥੇ ਮਤਲਬ ਖੇਤੀ ਬਹੁਤ ਹੁੰਦੀ ਜਾਂਦੀ ਆਪ ਕਰੇ।
ਸੋ ਤੁਸੀਂ ਵੀ ਦੋਸਤੋ ਜੇ ਤੰਦਰੁਸਤੀ ਦੇ ਸ਼ੌਕੀਨ ਹੋ ਨਾ, ਤਾਂ ਥੋੜ੍ਹੇ ਜਿਹੇ ਆਪਦੀ ਡਾਈਟ ਦੇ ਵੱਲ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਦੇਖਣਾ ਚਾਹੀਦਾ। ਸਾਡੇ ਕੋਧਰਾ ਬਾਬੇ ਨਾਨਕ ਨੇ ਸਾਨੂੰ ਪਤਾ ਹੀ ਹੋਣਾ, ਤੁਸੀਂ ਵੀ ਪੜ੍ਹਿਆ ਹੋਣਾ, ਕੋਧਰੇ ਦੀ ਰੋਟੀ ਖਾਧੀ ਸੀ ਭਾਈ ਲਾਲੋ ਦੇ ਘਰ ਜਾ ਕੇ। ਸੋ ਉਹ ਕੋਧਰੇ ਦੀ ਰੋਟੀ ਜੇ ਅਸੀਂ ਇੱਕ ਡੰਗ ਇੱਕ ਡੰਗ ਇਹਨਾਂ ਅਨਾਜਾਂ ਵੱਲ ਵਧੀਆ ਤੰਦਰੁਸਤੀ ਵੱਲ ਜਾਈਏ, ਸਾਡਾ ਪੰਜਾਬ ਤੰਦਰੁਸਤ ਹੋਵੇ। ਸੋ ਇਹ ਬਾਈ ਦੀ ਦੁਕਾਨ ਆ ਇੱਥੇ, ਤੁਸੀਂ ਇੱਥੋਂ ਵੀ ਆ ਕੇ ਲੈ ਜਾ ਸਕਦੇ ਹੋ। ਤੇ ਕੁਆਲਿਟੀ ਦਾ ਬਾਈ ਇੱਕ ਨੰਬਰ ਕੁਆਲਿਟੀ ਹੈ, ਕੋਈ ਇਹਦੇ ਵਿੱਚ ਮਿਲਾਵਟ ਨਹੀਂ ਹੈਗੀ, ਜੈਨੂਅਲ ਕੰਮ ਆ ਬਾਈ ਦਾ। ਸੋ ਚੰਗੀ ਲੱਗੀ ਵੀਡੀਓ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਲਾਈਕ ਸ਼ੇਅਰ ਕਰ ਦਿਓ। ਧੰਨਵਾਦ।